ਸ਼੍ਰੀ ਦਰਬਾਰ ਸਾਹਿਬ ਵਿਖੇ ਬਲੈਕ ਆਊਟ ਕੀਤਾ ਗਿਆ, ਇਹਦੇ ਬਾਰੇ ਗੱਲ ਕਰੀਏ ਕਿ ਇਹਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਜੀ। ਦਰਬਾਰ ਸਾਹਿਬ ਜਿਸ ਵੇਲੇ ਬਲੈਕ ਆਊਟ ਹੋਇਆ, ਉਸ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਵੱਲ ਜਾ ਰਿਹਾ ਸੀ, ਆਪਣੇ ਨਿੱਜ ਸਥਾਨਾਂ ਤੇ ਆਰਾਮ ਦੇ ਜੀ ਸੁਖਾਸਨ ਹੋ ਰਿਹਾ ਸੀ।
ਹੂੰ ਸੁਖ ਆਸਨ ਦੇ।
ਆਪਣੇ ਕੋਲ ਇੰਨੀ ਵੇਟ ਵੀ ਨਹੀਂ ਹੋਈ ਕਿ ਮਹਾਰਾਜ ਆਪਣੇ ਨਿੱਜ ਸਥਾਨਾਂ ਤੇ ਪਹੁੰਚ ਜਾਣ। ਤੇ ਅਸੀਂ ਜਿਹੜੇ ਕਿ ਜੀਵਤ ਗੁਰੂ ਕਿਵੇਂ ਉਹਨਾਂ ਨੂੰ ਸਮਝਾਂਗੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੁਰੂ ਅਰਜਨ ਸਾਹਿਬ ਹੀ ਜਾ ਰਹੇ ਆ, ਤੇ ਅਸੀਂ ਲਾਈਟਾਂ ਬੰਦ ਕਰ ਦਈਏ ਮਰਜ਼ੀ ਨਾਲ, ਤੇ ਅਸੀਂ ਜੈਕਾਰੇ ਲਾ ਕੇ ਇਹ ਸੋਚ ਰਹੇ ਹਾਂ ਕਿ ਬੜਾ ਵੱਡਾ ਕਾਰਜ ਕਰ ਦਿੱਤਾ।
ਹੂੰ
ਇਹ ਦਰਬਾਰ ਸਾਹਿਬ ਦੀ ਸਿਕਿਉਰਿਟੀ ਦੇ ਉੱਤੇ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਹੈ।
ਹੂੰ ਠੀਕ ਹੈ ਵੀਰ ਜੀ, ਆਪਾਂ ਜੋ ਅੱਜ ਦਾ ਸਾਡਾ ਵਿਸ਼ਾ ਉਹਦੇ ਵੱਲ ਵਧਦੇ ਹਾਂ ਅਤੇ ਮੈਂ ਗੁਰਬਾਣੀ ਦੀ ਇੱਕ ਪਾਵਨ ਪੰਕਤੀ ਤੋਂ ਸ਼ੁਰੂਆਤ ਕਰਨੀ ਚਾਹੂੰਗਾ।
ਜੀ ਜੀ
ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ।
ਨਹੀਂ ਤੁਧ ਜਿਹਾ। ਆਪਾਂ ਇਹ ਗੱਲ ਤੇ ਵਿਚਾਰ ਕਰੀਏ ਵੀ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਇਹ ਗੱਲ ਕਹਿ ਕੌਣ ਰਿਹਾ? ਗੁਰੂ ਅਰਜਨ ਸਾਹਿਬ ਨੇ ਸਾਰੀ ਜਗ੍ਹਾ ਦੇਖ ਲਈ ਔਰ ਉਹਨਾਂ ਨੇ ਕੇਵਲ ਇਹ ਧਰਤੀ ਨਹੀਂ ਵੇਖੀ, ਉਹਨਾਂ ਨੇ ਲੋਕ ਤੇ ਪਰਲੋਕ ਵੀ ਦੇਖ ਲਿਆ, ਸਾਰੇ ਖਰੰਡ ਤੇ ਬ੍ਰਹਿਮੰਡ ਵੇਖ ਲਏ ਗੁਰੂ ਅਰਜਨ ਸਾਹਿਬ ਨੇ। ਉਹ ਕਹਿੰਦੇ ਡਿੱਠੇ ਸਭੇ ਥਾਂ, ਕਿਉਂਕਿ ਗੁਰੂ ਅਰਜਨ ਸਾਹਿਬ ਹਰ ਥਾਂ ਤੇ ਮੌਜੂਦ ਨੇ, ਤੇ ਉਹਨਾਂ ਨੇ ਹਰ ਥਾਂ ਵੇਖ ਲਈ। ਨਹੀਂ ਤੁਧ ਜਿਹਾ, ਤੇਰੇ ਵਰਗਾ ਕੋਈ ਹੈ ਨਹੀਂ, ਗੁਰੂ ਰਾਮਦਾਸ ਦੇ ਸ਼ਹਿਰ ਵਰਗਾ, ਗੁਰੂ ਰਾਮਦਾਸ ਦੇ ਘਰ ਵਰਗਾ ਕੋਈ ਨਹੀਂ। ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਅੰਦਰ ਨਮਸਕਾਰ ਕਰਦੇ ਹਾਂ ਤੇ ਸੰਗਤਾਂ ਪਿੱਛੇ ਪਰਕਰਮਾ ਤੋਂ ਬਾਅਦ ਜਲ ਦਾ ਚੁੱਲ੍ਹਾ ਲੈਂਦੀਆਂ ਜੀ, ਉਹ ਜਗ੍ਹਾ ਨੂੰ ਕਹਿੰਦੇ ਹਰ ਕੀ ਪੌੜੀ।
ਜੀ ਬਿਲਕੁਲ।
ਔਰ ਜਦੋਂ ਤੁਸੀਂ ਜਲ ਛਕ ਕੇ ਤੁਸੀਂ ਨੋਟ ਕਰਿਓ, ਉੱਪਰ ਵੱਲ ਨੂੰ ਦੇਖਿਓ ਤੇ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ।
ਹੂੰ
ਉਹ ਉਹ ਦਿਖਣ 'ਚ ਸੂਰਜ ਦਾ ਨਿਸ਼ਾਨ ਲੱਗਦਾ, ਪਰ ਉਹ ਦੇਵੀ ਤਾਕਤਾਂ ਦਾ ਪ੍ਰਤੀਕ ਹੈ।
ਮੈਂ ਜਾਣਨਾ ਚਾਹੁੰਦਾ ਸੀ ਕਿ ਉਹ ਕਿਹੜੀ ਥਾਂ ਸੀ ਜਿੱਥੇ ਗੁਰੂ ਸਾਹਿਬ ਆ ਕੇ ਬਿਰਾਜਦੇ ਸੀ, ਸੰਗਤਾਂ ਨਾਲ ਸਤਸੰਗ ਹੁੰਦਾ ਸੀ, ਉਪਦੇਸ਼ ਦਿੰਦੇ ਸੀਗੇ।
ਜੀ। ਇੱਕ ਥੜਾ ਸਾਹਿਬ ਬਣਿਆ ਜੀ, ਜਿੱਥੇ ਪ੍ਰਕਾਸ਼ ਨਹੀਂ ਕੀਤਾ ਹੋਇਆ, ਪਰ ਉਹਨੂੰ ਰੂਪ ਇੱਕ ਪਾਲਕੀ ਸਾਹਿਬ ਦਾ ਦਿੱਤਾ ਹੋਇਆ। ਔਰ ਉਸ ਥੜਾ ਸਾਹਿਬ ਦੇ ਨੇੜੇ ਤੇੜੇ ਸੰਗਤ ਰੋਜ਼ ਬੈਠ ਕੇ ਗੁਰਬਾਣੀ ਦਾ ਪਾਠ ਕਰਦੀ ਹੈ ਔਰ ਕੀਰਤਨ ਸੁਣਦੀ ਹੈ।
ਹੂੰ ਮੈਂ ਚਾਹੁੰਦਾ ਕਿ ਆਪਾਂ ਸੰਗਤ ਨੂੰ ਇਹਨਾਂ ਬੇਰੀਆਂ ਦੇ ਇਤਿਹਾਸ ਬਾਰੇ ਦੱਸੀਏ, ਇਹਨਾਂ ਬੇਰੀਆਂ ਦੀ ਮਹੱਤਤਾ ਬਾਰੇ ਦੱਸੀਏ।
ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਜਿਹੜੀਆਂ ਬੇਰੀਆਂ ਸਥਾਪਿਤ ਨੇ, ਉਹ ਤਿੰਨ ਬੇਰੀਆਂ ਨੇ। ਵੈਸੇ ਤਾਂ ਚਾਰ ਕਹਿੰਦੇ ਆ ਜੀ, ਕਿਉਂਕਿ ਉਹ ਜਿਹੜਾ ਚੌਥਾ ਨਾ ਉਹ ਬੇਰੀ ਨਹੀਂ ਹੈਗੀ, ਉਹ ਇਮਲੀ ਦਾ ਰੁੱਖ ਆ।
ਹੂੰ
ਪਰ ਕਿਉਂਕਿ ਲੋਕ ਬੜੇ ਸਿਆਣੇ ਹੋ ਗਏ, ਸਾਇੰਸ ਦਾ ਯੁੱਗ ਹੋ ਗਿਆ ਵੀ ਇਹ ਕਿਵੇਂ ਹੋ ਗਿਆ, ਤੇ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਸਾਇੰਸ ਦੇ ਦਾਇਰੇ 'ਚ ਗੁਰੂ ਰਾਮਦਾਸ ਸਾਹਿਬ ਨਹੀਂ ਆਉਂਦੇ, ਕਿਉਂਕਿ ਉਹਨਾਂ ਨੇ ਸਾਇੰਸ ਬਣਾਈ ਆ, ਸਾਇੰਸ ਨੇ ਨਹੀਂ ਬਣਾਇਆ।
ਕਰਕੇ।
ਮੈਂ ਤਾਂ ਇੱਕ ਗੱਲ ਜਾਣਦਾ ਵੀ ਹਰੇਕ ਸਿੱਖ ਇਸ ਗੱਲ 'ਤੇ ਪੱਕਾ ਰਵੇ ਕਿ ਜੇ ਗੁਰਬਾਣੀ ਕਹਿੰਦੀ ਹੈ ਵੀ ਕਿੱਕਰ ਨੂੰ ਮਠਿਆਈ ਲੱਗਦੀ ਹੈ ਤੇ ਫਿਰ ਲੱਗਦੀ ਹੈ।
ਹੂੰ
ਮੈਂ ਨਹੀਂ ਜਾਣਦਾ ਸਾਇੰਸ ਕੀ ਕਹਿੰਦੀ ਹੈ।
ਹੂੰ ਤੁਸੀਂ ਪਰਕਰਮਾ ਦੀ ਗੱਲ ਕਰ ਰਹੇ ਹੋ ਨਾ, ਠੀਕ ਹੈ।
ਜੀ
ਮੈਂ ਚਾਹੂੰਗਾ ਇੱਕ ਵਾਰ ਨਾ ਇਹ ਜਿਹੜਾ ਲਫ਼ਜ਼ ਆ ਪਰਕਰਮਾ ਲਫ਼ਜ਼, ਇਹਦੇ ਅਰਥ ਦੱਸੇ ਜਾਣ ਕਿ ਇਹਦੇ ਅਰਥ ਕੀ ਨੇ।
ਜੀ ਜੀ
ਹੂੰ
ਸੂਰਜ ਦੀ ਪਰਕਰਮਾ ਧਰਤੀ ਕਰਦੀ ਹੈ, ਧਰਤੀ ਦੀ ਪਰਕਰਮਾ ਚੰਦਰਮਾ ਕਰਦਾ ਹੈ।
ਹੂੰ ਚੰਦਰਮਾ ਕਰਦਾ। ਹੂੰ
ਸਾਡੇ ਸਰੀਰ ਦੇ ਵਿੱਚ ਵੀ ਇੱਕ ਪਰਕਰਮਾ ਹੋ ਰਹੀ ਹੈ, ਉਹ ਸਾਡੇ ਰਕਤ ਦੀ ਪਰਕਰਮਾ ਹੋ ਰਹੀ, ਸਾਡਾ ਖੂਨ ਪਰਕਰਮਾ ਕਰੀ ਜਾ ਰਿਹਾ।
ਹੂੰ ਹੂੰ
ਦੁਨੀਆ ਦੇ ਵਿੱਚ ਹਰੇਕ ਚੀਜ਼ ਪਰਕਰਮਾ ਦੇ ਵਿੱਚ ਹੈ। ਜਿੰਨੀ ਦੇਰ ਤੱਕ ਇਹ ਚੱਲਣਗੀਆਂ, ਓਨੀ ਦੇਰ ਤੱਕ ਦੁਨੀਆ ਚੱਲੇਗੀ। ਸਿੱਖ ਪਰਕਰਮਾ ਕਿਉਂ ਕਰਦਾ?
ਮੈਂ ਚਾਹੁੰਦਾ ਤੋਸ਼ੇਖਾਨੇ ਬਾਰੇ ਜਾਣਕਾਰੀ ਦਿੱਤੀ ਜਾਵੇ ਕਿ ਤੋਸ਼ਾਖਾਨਾ ਕੀ ਹੈ ਤੇ ਇਹਦੇ ਅੰਦਰ ਕੀ ਮੌਜੂਦ ਹੈ।